ਦੋਸਤੋ, ਅੱਜ ਆਪਾਂ ਸਾਡੇ ਕਿਸਾਨ ਅੰਦੋਲਨ ਦੇ ਨੌਜਵਾਨ ਸ਼ਹੀਦ ਸ਼ੁਭਕਰਨ ਦੀ ਜੋ ਇੱਕ ਅਸਥੀ ਕਲਸ਼ ਯਾਤਰਾ ਪੂਰੇ ਭਾਰਤ ਦੇ ਵਿੱਚ ਲੈ ਕੇ ਜਾਣ ਦਾ ਪਿਛਲੇ ਦਿਨੀ ਜੋ ਪ੍ਰੋਗਰਾਮ ਉਲੀਕਿਆ ਸੀ, ਉਹਨੂੰ ਆਪਾਂ ਸ਼ੁਰੂ ਕੀਤਾ ਹੈ। ਇਹ ਜਿਹੜੀ ਯਾਤਰਾ ਜਾਣੀ ਹੈ, ਇਹ ਪੂਰੇ ਭਾਰਤ ਦੇ ਵਿੱਚ ਹਰ ਸਟੇਟ ਦੇ ਵਿੱਚ ਜਾਣੀ ਹੈ। ਜਿਸ ਤਰੀਕੇ ਦੇ ਨਾਲ ਮੇਰੇ ਤੋਂ ਪਹਿਲਾਂ ਦੱਸਿਆ ਗਿਆ ਹੈ ਕਿ ਹਰਿਆਣੇ ਵਾਲੇ ਵੀਰ ਇਸ ਕਲਸ਼ ਨੂੰ ਰਿਸੀਵ ਕਰ ਚੁੱਕੇ ਨੇ, ਉਹ ਕੱਲ ਤੋਂ ਪੂਰੇ ਹਰਿਆਣੇ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਘੁੰਮਣਾ ਹੈ, ਇਸ ਸਾਡੇ ਯੋਧੇ ਨੂੰ ਹਰਿਆਣੇ ਦੇ ਲੋਕ ਜਿਸ ਤਰੀਕੇ ਦੇ ਨਾਲ ਦਰਸ਼ਨ ਕਰਨਾ ਚਾਹੁੰਦੇ ਸੀ, ਮਿਲਣਾ ਚਾਹੁੰਦੇ ਸੀ, ਤਾਂ ਸਰਕਾਰ ਨੇ ਕੱਲੇ ਕੱਲੇ ਘਰ ਦੇ ਉੱਤੇ ਪਹਿਰਾ ਲਾ ਕੇ ਲੋਕਾਂ ਨੂੰ ਬਾਹਰ ਨਹੀਂ ਨਿਕਲਣ ਦਿੱਤਾ। ਔਰ ਉਹਨਾਂ ਲੋਕਾਂ ਦੀ ਇੱਕ ਤਮੰਨਾ ਸੀ ਕਿ ਸਾਨੂੰ ਉਸ ਸ਼ਹੀਦ ਦੇ ਦਰਸ਼ਨ ਕਰਵਾਏ ਜਾਣ। ਉਸ ਪ੍ਰੋਗਰਾਮ ਨੂੰ ਅੱਗੇ ਤੋਰਦਿਆਂ ਕੱਲ ਤੋਂ ਹਰਿਆਣੇ ਦੇ ਪਿੰਡਾਂ ਦੇ ਵਿੱਚ ਇਸ ਯਾਤਰਾ ਨੇ ਜਾਣਾ ਹੈ। ਕੱਲੇ ਕੱਲੇ ਪਿੰਡ 'ਚ, ਕੱਲੇ ਕੱਲੇ ਜ਼ਿਲ੍ਹੇ 'ਚ ਇਹ ਯਾਤਰਾ ਨੇ ਹੁੰਦਿਆਂ ਹੋਇਆਂ ਬਾਈ ਤਰੀਕ ਨੂੰ ਇੱਕ ਵੱਡਾ ਇਕੱਠ ਹਿਸਾਰ ਦੇ ਇਲਾਕੇ ਦੇ ਵਿੱਚ ਹੋਣਾ ਹੈ। ਇਸੇ ਤਰ੍ਹਾਂ ਇੱਕ ਕਲਸ਼ ਯਾਤਰਾ ਉਹ ਪਰਲੇ ਪਾਸੇ ਜੀਟੀ ਰੋਡ ਵਾਲੀ ਸਾਈਡ ਦੇ ਉੱਤੇ ਵੀ ਕੱਲ ਤੋਂ ਚੱਲਣੀ ਹੈ। ਉਹਨਾਂ ਨੇ ਇਕੱਤੀ ਮਾਰਚ ਨੂੰ ਇੱਕ ਵੱਡਾ ਇਕੱਠ ਉਸ ਮੋੜੀ ਮੰਡੀ ਦੇ ਵਿੱਚ ਕਰਕੇ ਉੱਥੋਂ ਇੱਕ ਸੁਨੇਹਾ ਦੇਣਾ ਹੈ ਪੂਰੇ ਦੇਸ਼ ਨੂੰ ਔਰ ਹਰਿਆਣੇ ਨੂੰ ਕਿ ਜਿਹੜੇ ਲੋਕਾਂ ਦੇ ਅੰਦਰ ਸਰਕਾਰ ਨੇ ਡਰ ਦਾ ਮਾਹੌਲ ਬਣਾਇਆ ਹੈ, ਜਿਸ ਤਰੀਕੇ ਦੇ ਨਾਲ ਸਰਕਾਰ ਗੁੰਡਾਗਰਦੀ ਤੇ ਉਤਰੀ ਹੈ, ਇਸ ਕਲਸ਼ ਯਾਤਰਾ ਦੇ ਰਾਹੀਂ ਸਾਡੇ ਸ਼ੁਭਕਰਨ ਦੀ ਤਸਵੀਰ ਨੇ ਜਾਣਾ ਨਾਲ, ਉਹਦੇ ਉੱਤੇ ਜਿਹੜਾ ਲਿਖ ਕੇ ਜਾਣਾ ਹੈ, ਉਹ ਇਹ ਲਿਖ ਕੇ ਜਾਣਾ ਹੈ ਕਿ ਮੈਂ ਮੈਨੂੰ ਗੋਲੀ ਕਿਉਂ ਮਾਰੀ ਗਈ। ਉਹਦੇ ਤੇ ਲਿਖਿਆ ਹੋਏਗਾ ਕਿ ਮੋਦੀ ਜੀ, ਤੁਹਾਡੇ ਕੀਤੇ ਵਾਅਦੇ ਦੇ ਮੁਤਾਬਕ ਮੈਂ ਤਾਂ ਐਮਐਸਪੀ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲੈਣ ਆ ਰਿਹਾ ਸੀ, ਮੈਂ ਤਾਂ ਤੁਹਾਡੇ ਕੀਤੇ ਵਾਅਦੇ ਦੇ ਮੁਤਾਬਕ ਕਰਜ਼ ਮੁਕਤੀ ਦੇ ਲਈ ਆ ਰਿਹਾ ਸੀ। ਮੈਂ ਤਾਂ ਤੁਹਾਡੇ ਕੀਤੇ ਵਾਅਦੇ ਦੇ ਮੁਤਾਬਕ ਲਖੀਮਪੁਰ ਦੇ ਸ਼ਹੀਦਾਂ ਨੂੰ ਇਨਸਾਫ ਦਿਵਾਉਣ ਲਈ ਆ ਰਿਹਾ ਸੀ। ਮੈਂ ਤਾਂ ਤੁਹਾਨੂੰ ਯਾਦ ਕਰਾਉਣ ਆ ਰਿਹਾ ਸੀ ਕਿ ਤੁਸੀਂ ਸਾਡੇ ਨਾਲ ਇਹ ਵਾਅਦਾ ਕੀਤਾ ਹੈ ਤੇ ਤੁਸੀਂ ਸਾਡੀ ਗੱਲ ਸੁਣਨ ਦੀ ਬਜਾਏ ਤੁਸੀਂ ਹੁਕਮ ਦਿੱਤੇ ਸਾਡੇ ਤੇ ਗੋਲੀਆਂ ਚਲਾਉਣ ਦੇ। ਤੁਸੀਂ ਸਾਨੂੰ ਗੋਲੀਆਂ ਨਾਲ ਭੁੰਨਿਆ। ਇਹ ਜਿਹੜੀ ਆਵਾਜ਼ ਉੱਥੋਂ ਸ਼ੁਭਕਰਨ ਦੀ ਆਵਾਜ਼ ਹਰ ਇੱਕ ਕੰਨਾਂ ਤੱਕ ਜਾਣੀ ਹੈ, ਹਰ ਵਿਅਕਤੀ ਤੱਕ ਜਾਣੀ ਹੈ। ਇਸ ਆਵਾਜ਼ ਨੇ ਬੀਜੇਪੀ ਦੇ ਜੜ੍ਹਾਂ ਦੇ ਵਿੱਚ ਜਿਹੜਾ ਤੇਲ ਚੋਣਾ ਹੈ, ਉਹ ਤੁਹਾਨੂੰ ਰਿਜ਼ਲਟ ਸਾਹਮਣੇ ਆਉਣ ਵਾਲੇ ਦਿਨਾਂ ਦੇ ਵਿੱਚ ਨਜ਼ਰ ਆਉਣਗੇ। ਮੇਰੇ ਦੋਸਤੋ, ਸ਼ੁਭਕਰਨ ਦੀ ਮੌਤ ਨੇ ਜੋ, ਉਹਦੀ ਸ਼ਹਾਦਤ ਨੇ ਜੋ ਇੱਥੋਂ ਦੀ ਹਰਿਆਣਾ ਗਵਰਨਮੈਂਟ ਨੂੰ ਜਿਸ ਤਰ੍ਹਾਂ ਦੇ ਫਿਕਰ ਪਾਏ ਤੇ ਜਿਸ ਤਰ੍ਹਾਂ ਦਾ ਉੱਥੋਂ ਰਿਜ਼ਲਟ ਨਿਕਲ ਰਹੇ ਨੇ, ਇਹ ਸਪਸ਼ਟ ਹੈ ਕਿ ਤੁਸੀਂ ਇਕੱਲਾ ਹਰਿਆਣਾ ਸਰਕਾਰ ਜਾਂ ਭਾਜਪਾ ਇਹ ਨਾ ਸੋਚੇ ਕਿ ਹਰਿਆਣੇ ਦੇ ਅੰਦਰ ਕੇਵਲ ਖੱਟਰ ਨੂੰ ਪਾਸੇ ਕਰਕੇ, ਉਹਦੀ ਸਰਕਾਰ ਨੂੰ ਪਾਸੇ ਕਰਕੇ, ਉਹਦੇ ਮੰਤਰੀਆਂ ਨੂੰ ਪਾਸੇ ਕਰਕੇ ਸ਼ਾਇਦ ਅਸੀਂ ਜਿਹੜਾ ਲੋਕਾਂ ਦੇ ਮਨ ਦੇ ਵਿੱਚ ਵਿਰੋਧ ਹੈ, ਲੋਕਾਂ ਦੇ ਮਨ 'ਚ ਜੋ ਗੁੱਸਾ ਹੈ, ਉਹ ਠੰਡਾ ਕਰ ਦਾਂਗੇ। ਇਹ ਬਹੁਤਾ ਸਵਾਲ ਉਦੋਂ ਤੱਕ ਰਹੇਗਾ।